ਰਾਧੇ ਰਾਧੇ। ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸਿੰਮੀ, ਹੋਰ ਕਿੰਨਾ ਟਾਈਮ ਲੱਗੇਗਾ? ਸਿੰਮੀ ਦਾ ਪਤੀ ਬਾਹਰ ਮੇਨ ਗੇਟ ਤੇ ਗੱਡੀ ਵਿੱਚ ਬੈਠਾ ਸਿੰਮੀ ਦਾ ਇੰਤਜ਼ਾਰ ਕਰ ਰਿਹਾ ਸੀ। ਬਸ ਹੁਣੇ ਆਈ ਜੀ, ਕਹਿ ਕੇ ਸਿੰਮੀ ਬਾਹਰ ਚਲੀ ਗਈ ਤੇ ਕਾਰ ਵਿੱਚ ਜਾ ਕੇ ਬੈਠ ਗਈ। ਪਤੀ ਨੇ ਬੜੇ ਹੀ ਸ਼ਰਾਰਤੀ ਅੰਦਾਜ਼ ਵਿੱਚ ਕਿਹਾ ਕਿ ਅੱਜ ਤਾਂ ਕਹਿਰ ਢਾਹ ਰਹੇ ਹੋ, ਪੇਕਿਆਂ ਦੇ ਕੋਈ ਫੰਕਸ਼ਨ ਹੋਵੇ ਤਾਂ ਹਰ ਕੁੜੀ ਇਸ ਤਰ੍ਹਾਂ ਹੀ ਖੁਸ਼ ਹੁੰਦੀ ਆ। ਮੇਰੀ ਰਮਨ ਦੀਦੀ ਨਾਲ ਹੁਣੇ ਗੱਲ ਹੋਈ ਸੀ, ਉਹ ਵੀ ਚੱਲ ਪਏ ਨੇ। ਸਿੰਮੀ ਨੇ ਚਹਿਕਦੇ ਹੋਏ ਕਿਹਾ, ਤੂੰ ਪੇਕਿਆਂ ਤੋਂ ਕਦੋਂ ਤੱਕ ਵਾਪਸ ਆ ਜਾਏਂਗੀ? ਤੈਨੂੰ ਤਾਂ ਪਤਾ ਹੀ ਹੈ ਤੇਰੇ ਤੋਂ ਬਿਨਾਂ ਘਰ ਦੀ ਹਾਲਤ ਕੀ ਹੋ ਜਾਂਦੀ ਆ। ਤਾਂ ਸਿੰਮੀ ਕਹਿਣ ਲੱਗੀ, ਪਤੀ ਦੇਵ, ਜ਼ਿੰਮੇਵਾਰੀਆਂ ਕਦੇ ਖਤਮ ਨਹੀਂ ਹੋਣਗੀਆਂ। ਘੱਟੋ ਘੱਟ ਮੈਨੂੰ ਦੋ ਤਿੰਨ ਦਿਨ ਤਾਂ ਪੇਕਿਆਂ ਦੇ ਘਰੇ ਆਰਾਮ ਨਾਲ ਰਹਿਣ ਦਿਓ। ਤੁਹਾਨੂੰ ਤਾਂ ਪਤਾ ਹੀ ਹੈ ਕਿ ਹਰੇਕ ਕੁੜੀ ਨੂੰ ਆਪਣੇ ਪੇਕਿਆਂ ਨਾਲ ਕਿੰਨਾ ਲਗਾਵ ਹੁੰਦਾ ਹੈ। ਤੇ ਹਾਂ, ਮਾਂ ਪਿਓ ਦੇ ਚਲੇ ਜਾਣ ਤੋਂ ਬਾਅਦ ਵੀ ਮੇਰੇ ਭਰਾ ਨੇ ਸਾਨੂੰ ਕਦੇ ਉਹਨਾਂ ਦੇ ਨਾ ਹੋਣ ਦਾ ਅਹਿਸਾਸ ਨਹੀਂ ਹੋਣ ਦਿੱਤਾ। ਹਾਂ ਸਿੰਮੀ, ਜਾਣਦਾ, ਤਾਂ ਹੀ ਤਾਂ ਪੁੱਛ ਰਿਹਾ, ਵਾਪਸ ਕਦੋਂ ਆਵੇਂਗੀ? ਨਹੀਂ ਤਾਂ ਮੈਂ ਤੇਰੀ ਯਾਦ ਵਿੱਚ ਹੀ ਸੁੱਕ ਜਾਊਂਗਾ। ਰਹਿਣ ਦਿਓ, ਮੈਨੂੰ ਪਤਾ ਹੈ ਮੇਰੇ ਜਾਣ ਤੋਂ ਬਾਅਦ ਤਾਂ ਤੁਸੀਂ ਖੁਸ਼ ਹੀ ਹੋਣਾ। ਤੁਸੀਂ ਸੋਚਣਾ ਹੈ ਕਿ ਚੰਗਾ ਹੋਇਆ ਚਲੀ ਗਈ, ਹੁਣ ਦੋ ਤਿੰਨ ਦਿਨ ਕੋਈ ਰੋਕਣ ਵਾਲਾ ਨਹੀਂ ਹੋਵੇਗਾ। ਜੇ ਤੁਹਾਨੂੰ ਠੀਕ ਲੱਗੇ ਤਾਂ ਸ਼ਾਮ ਦੇ ਫੰਕਸ਼ਨ ਤੋਂ ਬਾਅਦ ਤੁਸੀਂ ਵੀ ਮੇਰੇ ਪੇਕੇ ਰੁਕ ਜਾਇਓ। ਪਰ ਉਸਨੇ ਨਾਲ ਦੀ ਨਾਲ ਹੀ ਜਵਾਬ ਦੇ ਦਿੱਤਾ ਕਿ ਨਾ ਬਾਬਾ ਨਾ, ਮੈਂ ਰਾਤ ਨੂੰ ਵਾਪਸ ਆਪਣੇ ਘਰ ਹੀ ਜਾਊਂਗਾ, ਤੇਰੇ ਪੇਕੇ ਤੈਨੂੰ ਮੁਬਾਰਕ। ਤੇ ਉਹ ਦੋਵੇਂ ਹੱਸ ਪਏ। ਸਿੰਮੀ ਕਹਿਣ ਲੱਗੀ, ਮੇਰੀ ਹੁਣੇ ਹੀ ਰਮਨ ਦੀਦੀ ਨਾਲ ਫੋਨ ਤੇ ਗੱਲ ਹੋਈ ਸੀ, ਉਹ ਵੀ ਪੇਕੇ ਆਉਣ ਲਈ ਚੱਲ ਪਈ ਹੈ। ਸਾਂਢੂ ਸਾਹਿਬ ਵੀ ਆ ਰਹੇ ਨੇ? ਸਿੰਮੀ ਦੇ ਪਤੀ ਨੇ ਸਿੰਮੀ ਨੂੰ ਪੁੱਛਿਆ। ਨਹੀਂ ਨਹੀਂ, ਉਹ ਨਹੀਂ ਆ ਸਕਦੇ। ਤੁਹਾਨੂੰ ਤਾਂ ਪਤਾ ਹੀ ਹੈ ਕਿ ਉਹ ਆਫਿਸ ਤੋਂ ਇੱਕ ਦਿਨ ਦੀ ਛੁੱਟੀ ਵੀ ਨਹੀਂ ਕਰਦੇ। ਜੇ ਉਹ ਇੱਕ ਦਿਨ ਦੀ ਛੁੱਟੀ ਵੀ ਲੈਂਦੇ ਹਨ ਤਾਂ ਉਹਨਾਂ ਦੀ ਪਗਾਰ ਕੱਟੀ ਜਾਂਦੀ ਹੈ। ਤੇ ਰਮਨ ਦੀਦੀ ਦੇ ਘਰ ਦੇ ਹਾਲਾਤ ਤਾਂ ਤੁਸੀਂ ਜਾਣਦੇ ਹੀ ਹੋ। ਸਿੰਮੀ ਤੇ ਰਮਨ ਆਪਣੇ ਪੇਕੇ ਜਾ ਰਹੀਆਂ ਸਨ, ਕਿਉਂਕਿ ਉਹਨਾਂ ਦੇ ਇਕਲੌਤੇ ਭਰਾ ਰਵਿੰਦਰ ਦੀ ਬੇਟੀ ਦਾ ਪੰਜਵਾਂ ਜਨਮਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਸੀ। ਗਗਨ ਭਾਬੀ ਸਿੰਮੀ ਤੇ ਰਮਨ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਫੰਕਸ਼ਨ ਸ਼ਾਮ ਨੂੰ ਸੀ, ਜਿਸ ਦੀ ਤਿਆਰੀ ਚੱਲ ਰਹੀ ਸੀ। ਰਵਿੰਦਰ ਨੇ ਦੋਨਾਂ ਭੈਣਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਉਹਨਾਂ ਦੇ ਕਮਰੇ ਸੈੱਟ ਕਰਕੇ ਦੇ ਦਿੱਤੇ।
ਰਵਿੰਦਰ ਦਾ ਘਰ ਬਹੁਤ ਵੱਡਾ ਸੀ, ਇਸ ਕਰਕੇ ਫੰਕਸ਼ਨ ਘਰ ਵਿੱਚ ਹੀ ਰੱਖਿਆ ਗਿਆ। ਖਾਣਾ ਬਾਹਰੋਂ ਆਰਡਰ ਕੀਤਾ ਗਿਆ। ਰਵਿੰਦਰ ਬੋਲਿਆ, ਖਾਣਾ ਤਾਂ ਪੂਰਾ ਬਾਹਰੋਂ ਆ ਰਿਹਾ, ਪਰ ਮਹਿਮਾਨਾਂ ਨੂੰ ਡਿਸਪੋਜ਼ਲ ਥਾਲੀਆਂ ਨਹੀਂ ਦੇਵਾਂਗੇ, ਕਿਉਂਕਿ ਖਾਣਾ ਪਰੋਸਦੇ ਸਮੇਂ ਥਾਲੀਆਂ ਉੱਡ ਜਾਂਦੀਆਂ ਨੇ। ਤੇ ਸੱਚ ਦੱਸਾਂ, ਮੈਨੂੰ ਆਪ ਵੀ ਡਿਸਪੋਜ਼ਲ ਪਲੇਟਾਂ ਪਸੰਦ ਨਹੀਂ। ਮਹਿਮਾਨਾਂ ਲਈ ਬਰਤਨ ਘਰੋਂ ਹੀ ਕੱਢ ਲਵੋ, ਰਵਿੰਦਰ ਨੇ ਆਪਣੀ ਪਤਨੀ ਗਗਨ ਨੂੰ ਕਿਹਾ। ਤੁਸੀਂ ਚਿੰਤਾ ਨਾ ਕਰੋ, ਮੈਂ ਕੰਮ ਵਾਲੀ ਤੋਂ ਸਾਰੇ ਸਟੀਲ ਤੇ ਕੱਚ ਦੇ ਬਰਤਨ ਕਢਵਾ ਲਵਾਂਗੀ ਤੇ ਆਪਾਂ ਖਾਣਾ ਉਹਨਾਂ ਭਾਂਡਿਆਂ ਵਿੱਚ ਹੀ ਪਰੋਸਾਂਗੇ। ਆਪਾਂ ਸਾਰੇ ਮਹਿਮਾਨਾਂ ਨੂੰ ਰਿਟਰਨ ਗਿਫਟ ਵਿੱਚ ਚਾਂਦੀ ਦੇ ਸਿੱਕੇ ਦੇਣੇ ਸੀ, ਉਹ ਤੁਸੀਂ ਲੈ ਆਏ? ਗਗਨ ਨੇ ਰਵਿੰਦਰ ਨੂੰ ਪੁੱਛਿਆ। ਹਾਂ, ਉਹ ਤਾਂ ਜਵੈਲਰ ਵਾਲੇ ਦਾ ਕਾਰੀਗਰ ਘਰੇ ਆ ਕੇ ਹੀ ਦੇ ਗਿਆ ਸੀ ਤੇ ਉਹ ਮੈਂ ਸਾਂਭ ਕੇ ਅਲਮਾਰੀ ਵਿੱਚ ਰੱਖ ਦਿੱਤੇ ਨੇ। ਸਿੰਮੀ ਤੇ ਰਮਨ ਦੋਨੇ ਭੈਣਾਂ ਭਰਾ ਭਾਬੀ ਦੀ ਸ਼ਾਨੋ ਸ਼ੌਕਤ ਤੋਂ ਬਹੁਤ ਖੁਸ਼ ਸੀ। ਦੋਨਾਂ ਨੂੰ ਯਾਦ ਸੀ ਬਚਪਨ ਦੇ ਉਹ ਦਿਨ ਜਦੋਂ ਮਾਤਾ-ਪਿਤਾ ਨੇ ਆਪਣੀਆਂ ਖੁਸ਼ੀਆਂ ਨੂੰ ਮਾਰ ਕੇ ਰਵਿੰਦਰ ਨੂੰ ਪੜ੍ਹਾਇਆ ਲਿਖਾਇਆ ਸੀ ਤੇ ਅੱਜ ਉਸ ਕੋਲ ਬੇਅੰਤ ਧਨ ਸੰਪਤੀ ਸੀ। ਬਸ ਮਾਂ-ਬਾਪ ਹੀ ਇਹ ਸਭ ਦੇਖਣ ਲਈ ਜ਼ਿੰਦਾ ਨਹੀਂ ਰਹੇ। ਰਮਨ ਬੋਲੀ, ਸਿੰਮੀ, ਜੇ ਅੱਜ ਮੰਮੀ ਡੈਡੀ ਹੁੰਦੇ ਤਾਂ ਉਹ ਰਵਿੰਦਰ ਦੀ ਸਫਲਤਾ ਦੇਖ ਕੇ ਕਿੰਨੇ ਖੁਸ਼ ਹੁੰਦੇ। ਹਾਂ ਦੀਦੀ, ਭਰਾ ਭਾਬੀ ਦੇ ਤਾਂ ਮਜ਼ੇ ਹੀ ਮਜ਼ੇ ਆ। ਚੱਲ ਇਹ ਸਭ ਛੱਡ, ਕੀ ਤੁਹਾਨੂੰ ਪਤਾ ਹੈ ਕਿ ਗਗਨ ਭਾਬੀ ਸ਼ਾਮ ਨੂੰ ਤੀਹ ਹਜ਼ਾਰ ਦਾ ਲਹਿੰਗਾ ਪਾਉਣ ਵਾਲੀ ਆ? ਉਹਨਾਂ ਦਾ ਮੈਨੂੰ ਫੋਨ ਆਇਆ ਸੀ ਤੇ ਉਹ ਦੱਸ ਰਹੇ ਸੀ ਕਿ ਸਾਰਿਆਂ ਨੇ ਹੀ ਲਹਿੰਗੇ ਪਾਉਣੇ ਹਨ। ਮੈਂ ਵੀ ਆਪਣਾ ਲਹਿੰਗਾ ਲੈ ਕੇ ਆਈ ਹਾਂ। ਦੀਦੀ, ਤੁਸੀਂ ਵੀ ਆਪਣਾ ਲਹਿੰਗਾ ਲਿਆਏ ਹੋ ਨਾ? ਸਿੰਮੀ ਨੇ ਉਤਸ਼ਾਹਪੂਰਵਕ ਰਮਨ ਨੂੰ ਪੁੱਛਿਆ। ਹਾਂ ਸਿੰਮੀ, ਲਹਿੰਗਾ ਤਾਂ ਮੈਂ ਲੈ ਕੇ ਆਈ ਹਾਂ, ਪਰ ਮੇਰਾ ਲਹਿੰਗਾ ਬਹੁਤਾ ਭਾਰਾ ਨਹੀਂ ਆ। ਆਹ ਵੇਖ, ਰਮਨ ਨੇ ਆਪਣਾ ਲਹਿੰਗਾ ਸਿੰਮੀ ਨੂੰ ਵਿਖਾਇਆ। ਹਾਂ ਦੀਦੀ, ਠੀਕ ਤਾਂ ਹੈ। ਵੈਸੇ ਮੈਂ ਵੀ ਤੁਹਾਡੇ ਲਈ ਲਹਿੰਗਾ ਲੈ ਕੇ ਆਈ ਸੀ, ਜੇ ਤੁਹਾਨੂੰ ਪਸੰਦ ਆ ਜਾਵੇ ਤਾਂ। ਆਹ ਵੇਖ ਲਵੋ। ਸਿੰਮੀ ਨੇ ਆਪਣੇ ਦੋਨੋਂ ਲਹਿੰਗੇ ਰਮਨ ਦੀਦੀ ਨੂੰ ਵਿਖਾਏ। ਰਮਨ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ, ਸਿੰਮੀ ਜਾਣਦੀ ਸੀ। ਇਸ ਲਈ ਸਿੰਮੀ ਹਮੇਸ਼ਾ ਜ਼ਿਆਦਾ ਹੀ ਲੈ ਕੇ ਆਉਂਦੀ ਸੀ ਤਾਂ ਕਿ ਉਹ ਆਪਣੀਆਂ ਮਹਿੰਗੀਆਂ ਚੀਜ਼ਾਂ ਰਮਨ ਦੀਦੀ ਨੂੰ ਵੀ ਪਹਿਨਣ ਨੂੰ ਦੇ ਸਕੇ। ਪਰ ਰਮਨ ਬਹੁਤ ਖੁਦਦਾਰ ਸੀ, ਇਸ ਲਈ ਸਿੰਮੀ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੋਣ ਦਿੰਦੀ ਸੀ। ਉਹ ਜਾਣ-ਬੁੱਝ ਕੇ ਦੋ ਚੀਜ਼ਾਂ ਲੈ ਕੇ ਆਈ। ਉਸ ਨੂੰ ਪਤਾ ਸੀ ਕਿ ਰਮਨ ਦੀਦੀ ਛੇਤੀ ਕਿਸੇ ਦੂਸਰੇ ਦੀ ਚੀਜ਼ ਨੂੰ ਹੱਥ ਨਹੀਂ ਲਗਾਉਂਦੀ। ਉਹਨਾਂ ਦਾ ਮੰਨਣਾ ਸੀ ਕਿ ਹਾਲਾਤ ਭਾਵੇਂ ਜਿਵੇਂ ਦੇ ਵੀ ਹੋਣ, ਕਿਸੇ ਹੋਰ ਦੀਆਂ ਮਹਿੰਗੀਆਂ ਚੀਜ਼ਾਂ ਪਾ ਕੇ ਦਿਖਾਵਾ ਕਿਉਂ ਕਰਨਾ। ਨਹੀਂ ਸਿੰਮੀ, ਜਦੋਂ ਮੈਂ ਆਪਣਾ ਲਹਿੰਗਾ ਲੈ ਕੇ ਆਈ ਹਾਂ ਤਾਂ ਤੇਰਾ ਕਿਉਂ ਪਾਵਾਂ? ਦੀਦੀ, ਇਹ ਮੇਰਾ ਪਿਆਰ ਹੈ। ਜੇ ਤੁਸੀਂ ਮੇਰਾ ਲਹਿੰਗਾ ਪਾਓਗੇ ਤਾਂ ਮੈਨੂੰ ਚੰਗਾ ਲੱਗੇਗਾ। ਸਿੰਮੀ ਨੇ ਰਮਨ ਨੂੰ ਜ਼ਬਰਦਸਤੀ ਲਹਿੰਗਾ ਫੜਾ ਦਿੱਤਾ।
ਰਮਨ ਨੇ ਨਾ ਚਾਹੁੰਦੇ ਹੋਏ ਵੀ ਉਹ ਲਹਿੰਗਾ ਲੈ ਲਿਆ ਤੇ ਸ਼ਾਮ ਨੂੰ ਜਦੋਂ ਉਸਨੇ ਸਿੰਮੀ ਦਾ ਲਹਿੰਗਾ ਪਾਇਆ ਤਾਂ ਉਹ ਬਹੁਤ ਖੁਸ਼ ਹੋਈ। ਉਹ ਸਿੰਮੀ ਨੂੰ ਕਹਿਣ ਲੱਗੀ, ਚੰਗਾ ਹੋਇਆ ਸਿੰਮੀ ਕਿ ਤੂੰ ਪਹਿਨਣ ਲਈ ਲਹਿੰਗਾ ਦੇ ਦਿੱਤਾ, ਨਹੀਂ ਤਾਂ ਮੇਰਾ ਲਹਿੰਗਾ ਇਸ ਲਹਿੰਗੇ ਦੇ ਸਾਹਮਣੇ ਬਹੁਤ ਹਲਕਾ ਸੀ, ਸ਼ਾਇਦ ਇਸ ਫੰਕਸ਼ਨ ਵਿੱਚ ਪਹਿਨਣ ਦੇ ਲਾਇਕ ਨਹੀਂ ਸੀ। ਸ਼ਾਮ ਦੇ ਫੰਕਸ਼ਨ ਵਿੱਚ ਬਹੁਤ ਰੌਣਕ ਲੱਗੀ ਸੀ। ਭਾਬੀ ਬਹੁਤ ਜ਼ਿਆਦਾ ਸੁੰਦਰ ਲੱਗ ਰਹੀ ਸੀ। ਉਸਨੇ ਸਿਰ ਤੋਂ ਪੈਰਾਂ ਤੱਕ ਸੋਨੇ ਦੇ ਗਹਿਣੇ ਪਾਏ ਹੋਏ ਸਨ। ਪਾਉਣ ਵੀ ਕਿਉਂ ਨਾ, ਰਵਿੰਦਰ ਵੀਰਾ ਲੱਖਾਂ ਵਿੱਚ ਕਮਾਉਂਦਾ ਸੀ। ਭਾਬੀ ਪੂਰੇ ਫੰਕਸ਼ਨ ਵਿੱਚ ਆਪਣੇ ਪੇਕੇ ਵਾਲਿਆਂ ਤੇ ਸਹੇਲੀਆਂ ਨਾਲ ਬਿਜ਼ੀ ਸੀ। ਵੈਸੇ ਵੀ ਗਗਨ ਭਾਬੀ ਨੂੰ ਆਪਣੀ ਹਾਈ-ਫਾਈ ਸੁਸਾਇਟੀ ਦੇ ਲੋਕਾਂ ਨਾਲ ਰਹਿਣ ਦੀ ਇੰਨੀ ਆਦਤ ਬਣ ਚੁੱਕੀ ਸੀ ਕਿ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਹੋਰ ਕੋਈ ਨਜ਼ਰ ਨਹੀਂ ਸੀ ਆਉਂਦਾ। ਦੋਨੋਂ ਭੈਣਾਂ ਨੇ ਮਿਲ ਕੇ ਸਾਰੇ ਮਹਿਮਾਨਾਂ ਦਾ ਖੂਬ ਧਿਆਨ ਰੱਖਿਆ ਤਾਂ ਕਿ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਜਿਨ੍ਹਾਂ ਦੇ ਫੰਕਸ਼ਨ ਵਿੱਚ ਉਹ ਆਏ ਹਨ, ਉਹਨਾਂ ਨੂੰ ਤਾਂ ਗੱਲ ਕਰਨ ਦੀ ਵਿਹਲ ਹੀ ਨਹੀਂ। ਰਵਿੰਦਰ ਸਾਰੇ ਮਹਿਮਾਨਾਂ ਨੂੰ ਬਰਾਬਰ ਇੱਜ਼ਤ ਦੇ ਰਿਹਾ ਸੀ। ਰਵਿੰਦਰ ਦਾ ਸੁਭਾਅ ਹੀ ਕੁਝ ਅਜਿਹਾ ਸੀ। ਉਹ ਬਿਲਕੁਲ ਆਪਣੇ ਪਾਪਾ ਦੀ ਤਰ੍ਹਾਂ ਸੀ। ਉਹ ਵੀ ਲੋਕਾਂ ਨੂੰ ਬਹੁਤ ਇੱਜ਼ਤ ਦਿੰਦੇ ਸਨ। ਸਾਰੇ ਮਹਿਮਾਨ ਖਾਣਾ ਖਾ ਕੇ ਜਾ ਚੁੱਕੇ ਸੀ ਤਾਂ ਰਵਿੰਦਰ ਕਹਿਣ ਲੱਗਾ, ਦੀਦੀ ਫੰਕਸ਼ਨ ਕਿਵੇਂ ਦਾ ਸੀ? ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਲੱਗੀ ਤੁਹਾਨੂੰ? ਸਿੰਮੀ ਤੇ ਰਮਨ ਬੋਲੀਆਂ, ਫੰਕਸ਼ਨ ਤਾਂ ਬਹੁਤ ਚੰਗਾ ਸੀ, ਤੁਸੀਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਸੀ। ਥੋੜ੍ਹੀਆਂ ਬਹੁਤੀਆਂ ਗੱਲਾਂ ਮਾਰ ਕੇ ਭੈਣ ਭਰਾ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਗਏ। ਗਗਨ ਭਾਬੀ ਦੇ ਪੇਕੇ ਰਾਤ ਨੂੰ ਕਿਸੇ ਕਾਰਨ ਆਪਣੀ ਬੇਟੀ ਦੇ ਘਰ ਨਹੀਂ ਰੁਕ ਰਹੇ ਸੀ, ਇਸ ਲਈ ਗਗਨ ਭਾਬੀ ਪੇਕੇ ਵਾਲਿਆਂ ਨੂੰ ਗੇਟ ਤੱਕ ਛੱਡਣ ਲਈ ਗਈ ਹੋਈ ਸੀ। ਅਗਲੇ ਦਿਨ ਰਸੋਈ ਵਿੱਚੋਂ ਆ ਰਹੀ ਆਵਾਜ਼ ਨਾਲ ਸਿੰਮੀ ਦੀ ਨੀਂਦ ਉੱਡ ਗਈ। ਉਹ ਰਸੋਈ ਵਿੱਚ ਜਾ ਕੇ ਬੋਲੀ, ਰਮਨ ਦੀਦੀ ਇਹ ਕੀ, ਤੁਸੀਂ ਸਵੇਰੇ ਸਵੇਰੇ ਜਲਦੀ ਉੱਠ ਕੇ ਰਾਤ ਵਾਲੇ ਭਾਂਡੇ ਕਿਉਂ ਮਾਂਜ ਰਹੇ ਹੋ? ਗਗਨ ਭਾਬੀ ਤਾਂ ਹਜੇ ਤੱਕ ਉੱਠ ਕੇ ਵੀ ਨਹੀਂ ਆਈ। ਸਿੰਮੀ, ਭਾਬੀ ਰਾਤ ਹੀ ਦੱਸ ਰਹੀ ਸੀ ਕਿ ਅੱਜ ਕੰਮ ਵਾਲੀ ਨਹੀਂ ਆਵੇਗੀ। ਮੈਂ ਸਵੇਰੇ ਜਲਦੀ ਉੱਠ ਗਈ ਸੀ ਤਾਂ ਦੇਖਿਆ ਕਿ ਸਿੰਕ ਬਰਤਨਾਂ ਨਾਲ ਭਰੀ ਪਈ ਸੀ ਤੇ ਮੈਂ ਬਰਤਨ ਸਾਫ਼ ਕਰਨ ਲੱਗ ਪਈ। ਸਿੰਮੀ ਕਹਿਣ ਲੱਗੀ, ਭਾਬੀ ਦੀ ਨਜ਼ਰ ਵਿੱਚ ਕੋਈ ਇੱਕ ਕੰਮ ਵਾਲੀ ਨਹੀਂ, ਦਸ ਕੰਮ ਵਾਲੀਆਂ ਨੇ। ਉਹ ਇੱਕ ਫੋਨ ਕਰੂਗੀ ਤੇ ਕੰਮ ਵਾਲੀਆਂ ਭੱਜੀਆਂ ਆਉਣਗੀਆਂ। ਵੈਸੇ ਵੀ ਭਾਬੀ ਕਹਿੰਦੀ ਆ ਕਿ ਜੇ ਇੱਕ ਦਿਨ ਮੇਰੀ ਕੰਮ ਵਾਲੀ ਛੁੱਟੀ ਕਰਦੀ ਆ ਤਾਂ ਉਹ ਕਿਸੇ ਹੋਰ ਕੰਮ ਵਾਲੀ ਨੂੰ ਬੁਲਾ ਕੇ ਆਪਣਾ ਕੰਮ ਕਰਵਾ ਲੈਂਦੇ ਨੇ।
ਤੇ ਰਾਤ ਤਾਂ ਉਹਨਾਂ ਦੇ ਘਰ ਇੰਨਾ ਵੱਡਾ ਫੰਕਸ਼ਨ ਸੀ ਤੇ ਕੰਮ ਇੰਨਾ ਜ਼ਿਆਦਾ ਹੈ, ਤੇ ਫਿਰ ਉਹ ਆਪੇ ਕਿਸੇ ਨਾ ਕਿਸੇ ਕੰਮ ਵਾਲੀ ਨੂੰ ਬੁਲਾ ਕੇ ਕਰਵਾ ਲੈਣਗੇ। ਤੁਸੀਂ ਕਿਉਂ ਕਰ ਰਹੇ ਹੋ? ਇਹ ਭਾਬੀ ਨੂੰ ਉੱਠ ਜਾਣ ਦਿਓ। ਜੇ ਉਹ ਕਹੇਗੀ ਕਿ ਕੰਮ ਆਪਾਂ ਨੂੰ ਕਰਨਾ ਪੈਣਾ ਤਾਂ ਆਪਾਂ ਮਿਲ ਕੇ ਸਾਰਾ ਕੰਮ ਕਰ ਦੇਵਾਂਗੇ, ਪਰ ਤੁਸੀਂ ਇਕੱਲੇ ਸਾਰਾ ਕੰਮ ਨਾ ਕਰੋ, ਉਹਨਾਂ ਦੀ ਉਡੀਕ ਤਾਂ ਕਰ ਲਵੋ। ਆਪਾਂ ਬਾਹਰ ਬੈਠਦੇ ਹਾਂ, ਤੁਸੀਂ ਇਹ ਸਭ ਛੱਡੋ, ਮੈਂ ਚਾਹ ਬਣਾਉਂਦੀ ਹਾਂ ਤੇ ਆਪਾਂ ਚਾਹ ਪੀਵਾਂਗੇ। ਰਮਨ ਬੋਲੀ, ਤੂੰ ਇੱਕ ਪਾਸੇ ਚਾਹ ਬਣਾ, ਮੈਂ ਥੋੜ੍ਹੇ ਜਿਹੇ ਬਰਤਨ ਧੋ ਹੀ ਦਿੰਦੀ ਹਾਂ, ਫਿਰ ਆਪਾਂ ਮਿਲ ਕੇ ਚਾਹ ਪੀਂਦੇ ਹਾਂ। ਵੇਖ ਦਸ ਵੱਜਣ ਵਾਲੇ ਨੇ ਤੇ ਭਾਬੀ ਹਜੇ ਤੱਕ ਨਹੀਂ ਉੱਠੀ, ਪਤਾ ਨਹੀਂ ਕਦੋਂ ਉੱਠੇਗੀ ਤੇ ਉਦੋਂ ਤੱਕ ਇਹ ਬਰਤਨ ਇਵੇਂ ਹੀ ਪਏ ਰਹਿਣਗੇ। ਸਿੰਮੀ ਬੋਲੀ, ਤੁਸੀਂ ਵੀ ਨਾ ਦੀਦੀ ਬਹੁਤ ਜ਼ਿੱਦੀ ਹੋ, ਇੱਕ ਵਾਰ ਪਤਾ ਤਾਂ ਲੱਗੇ ਕਿ ਭਾਬੀ ਦੀ ਕੰਮ ਵਾਲੀ ਦਾ ਪੰਗਾ ਕੀ ਹੈ, ਨਹੀਂ ਤਾਂ ਆਪਾਂ ਧੋ ਲਵਾਂਗੇ, ਪਰ ਤੁਸੀਂ ਪਹਿਲਾਂ ਹੀ ਸ਼ੁਰੂ ਹੋ ਗਏ। ਸਿੰਮੀ ਜਾਣਦੀ ਸੀ ਕਿ ਕੰਮ ਦੇ ਮਾਮਲੇ ਵਿੱਚ ਰਮਨ ਦੀਦੀ ਕਿਸੇ ਦੀ ਨਹੀਂ ਸੁਣਦੀ। ਇਸ ਗੱਲ ਦਾ ਫਾਇਦਾ ਉਸਦੀ ਭਾਬੀ ਚੱਕ ਰਹੀ ਸੀ। ਸਿੰਮੀ ਦੇ ਪਤੀ ਚੰਗਾ ਕਮਾਉਂਦੇ ਸੀ, ਇਸ ਕਰਕੇ ਭਾਬੀ ਉਸਦੀ ਇੱਜ਼ਤ ਕਰਦੀ ਸੀ। ਪਰ ਰਮਨ ਦੇ ਘਰ ਦੇ ਹਾਲਾਤ ਕੁਝ ਠੀਕ ਨਹੀਂ ਸੀ, ਕੁਝ ਖਾਸ ਨਹੀਂ ਕਮਾਉਂਦੇ ਸਨ ਉਸਦੇ ਪਤੀ, ਤਾਂ ਕਰਕੇ ਭਾਬੀ ਉਹਨਾਂ ਦੀ ਇੱਜ਼ਤ ਵੀ ਨਹੀਂ ਸੀ ਕਰਦੀ। ਭਾਬੀ ਨੂੰ ਦੀਦੀ ਦੇ ਸੁਭਾਅ ਦਾ ਪਤਾ ਸੀ ਕਿ ਉਸਨੂੰ ਕੋਈ ਕੰਮ ਇੱਕ ਵਾਰ ਕਹਿ ਦਿੱਤਾ ਜਾਵੇ ਤਾਂ ਉਹ ਕਰਕੇ ਹੀ ਛੱਡਦੇ ਹਨ। ਇਸੇ ਗੱਲ ਦੀ ਬੇਫਿਕਰੀ ਸੀ ਗਗਨ ਨੂੰ। ਭਾਬੀ ਅਜੇ ਤੱਕ ਉੱਠੀ ਨਹੀਂ ਸੀ ਤੇ ਉਹਨਾਂ ਨੂੰ ਘਰ ਦੀ ਕੋਈ ਫਿਕਰ ਨਹੀਂ ਸੀ। ਰਮਨ ਨੇ ਉਹਨਾਂ ਦੀ ਫਿਕਰ ਆਪਣੇ ਸਿਰ ਤੇ ਚੱਕ ਲਈ। ਸਿੰਮੀ ਮਨ ਵਿੱਚ ਇਹ ਸਭ ਕੁਝ ਸਮਝਦੀ ਸੀ, ਪਰ ਬੋਲ ਕੇ ਬੁਰਾ ਨਹੀਂ ਸੀ ਬਣਨਾ ਚਾਹੁੰਦੀ। ਰਮਨ ਦਾ ਦਿਲ ਬਹੁਤ ਜ਼ਿਆਦਾ ਚੰਗਾ ਸੀ, ਇਸ ਕਰਕੇ ਉਹ ਭਾਬੀ ਦੀ ਬੁਰਾਈ ਨਹੀਂ ਸੀ ਸੁਣ ਸਕਦੀ ਤੇ ਸਿੰਮੀ ਚਾਹ ਕੇ ਵੀ ਉਸ ਨੂੰ ਭਾਬੀ ਦੀ ਅਸਲੀਅਤ ਨਹੀਂ ਸੀ ਦਿਖਾ ਸਕਦੀ ਕਿ ਉਸਨੇ ਕੰਮ ਵਾਲੀ ਨੂੰ ਕਿਉਂ ਨਹੀਂ ਬੁਲਾਇਆ, ਕਿਉਂਕਿ ਉਸਨੂੰ ਪਤਾ ਸੀ ਕਿ ਰਮਨ ਦੀਦੀ ਘਰ ਵਿੱਚ ਹੈ ਤੇ ਉਹ ਇਹ ਸਭ ਕਰ ਦੇਣਗੇ। ਸਿੰਮੀ ਅਜੇ ਇਹ ਸਭ ਸੋਚ ਹੀ ਰਹੀ ਸੀ ਕਿ ਉਸਨੂੰ ਗਗਨ ਭਾਬੀ ਦੀ ਜ਼ੋਰਦਾਰ ਆਵਾਜ਼ ਆਈ। ਉਹ ਚੀਕਦੀ ਹੋਈ ਕਮਰੇ ਵਿੱਚੋਂ ਬਾਹਰ ਆਈ ਕਿ ਮੇਰਾ ਸੋਨੇ ਦਾ ਨੈਕਲਸ ਨਹੀਂ ਮਿਲ ਰਿਹਾ। ਇਹ ਸੁਣ ਕੇ ਸਭ ਹੈਰਾਨ ਰਹਿ ਗਏ। ਭਾਬੀ ਲਗਾਤਾਰ ਬੋਲੀ ਜਾ ਰਹੀ ਸੀ ਕਿ ਮੈਂ ਸਭ ਜਗ੍ਹਾ ਦੇਖ ਲਿਆ, ਪਰ ਮੇਰਾ ਨੈਕਲਸ ਕਿਤੇ ਨਹੀਂ ਮਿਲ ਰਿਹਾ। ਰਵਿੰਦਰ, ਸਿੰਮੀ, ਰਮਨ ਤੇ ਗਗਨ ਸਭ ਨੇ ਨੈਕਲਸ ਲੱਭਿਆ, ਪਰ ਕਿਸੇ ਨੂੰ ਵੀ ਨੈਕਲਸ ਨਾ ਮਿਲਿਆ। ਦੁਪਹਿਰ ਦਾ ਖਾਣਾ ਖਾ ਕੇ ਸਭ ਇਕੱਠੇ ਬੈਠ ਗਏ ਤਾਂ ਗਗਨ ਭਾਬੀ ਨੇ ਗੱਲਾਂ-ਗੱਲਾਂ ਵਿੱਚ ਕਿਹਾ ਕਿ ਦੀਦੀ, ਕਿਤੇ ਗਲਤੀ ਨਾਲ ਨੈਕਲਸ ਤੁਹਾਡੇ ਬੈਗ ਵਿੱਚ ਨਾ ਚਲਾ ਗਿਆ ਹੋਵੇ, ਇੱਕ ਵਾਰ ਬੈਗ ਚੈੱਕ ਕਰ ਲਿਓ। ਇਹ ਸੁਣ ਕੇ ਸਿੰਮੀ ਨੂੰ ਗੁੱਸਾ ਆ ਗਿਆ ਤੇ ਉਹ ਕਹਿਣ ਲੱਗੀ ਕਿ ਭਾਬੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ, ਸੋਨੇ ਦਾ ਨੈਕਲਸ ਐਂ ਕਿਵੇਂ ਬੈਗ ਵਿੱਚ ਚਲਾ ਗਿਆ?
ਅਸੀਂ ਤਾਂ ਬਸ ਰਾਤ ਕੱਪੜੇ ਬਦਲੇ ਤੇ ਉਸ ਤੋਂ ਬਾਅਦ ਸੌਂ ਗਏ। ਇਸ ਵਿੱਚ ਨੈਕਲਸ ਬੈਗ ਵਿੱਚ ਚਲਾ ਜਾਵੇ ਤੇ ਸਾਨੂੰ ਪਤਾ ਵੀ ਨਾ ਲੱਗੇ, ਇਹ ਕਿਵੇਂ ਹੋ ਸਕਦਾ ਹੈ? ਪਰ ਰਮਨ ਨੇ ਗੱਲ ਸੰਭਾਲਦੇ ਹੋਏ ਕਿਹਾ ਕਿ ਹਾਂ ਭਾਬੀ, ਅਸੀਂ ਆਪਣਾ ਬੈਗ ਵੇਖ ਲਵਾਂਗੇ। ਗਗਨ ਰਵਿੰਦਰ ਦੇ ਕਮਰੇ ਵਿੱਚ ਜਾ ਕੇ ਬੋਲੀ, ਮੈਨੂੰ ਰਮਨ ਦੀਦੀ ਤੇ ਸ਼ੱਕ ਹੈ ਕਿ ਕਿਤੇ ਉਹਨਾਂ ਨੇ ਨੈਕਲਸ ਚੋਰੀ ਨਾ ਕਰ ਲਿਆ ਹੋਵੇ। ਵੈਸੇ ਵੀ ਉਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਹਨ। ਰਵਿੰਦਰ ਬੋਲਿਆ, ਗਗਨ ਤੂੰ ਪਾਗਲ ਤਾਂ ਨਹੀਂ ਹੋ ਗਈ? ਕੀ ਤੈਨੂੰ ਪਤਾ ਹੈ ਕਿ ਤੂੰ ਮੇਰੀ ਭੈਣ ਬਾਰੇ ਇਹ ਗੱਲ ਕਹਿ ਰਹੀ ਹੈ? ਜਾਣਦੀ ਹਾਂ, ਕੱਲ੍ਹ ਸਿੰਮੀ ਦਾ ਲਹਿੰਗਾ ਪਾ ਕੇ ਘੁੰਮ ਰਹੀ ਸੀ ਤੁਹਾਡੀ ਭੈਣ। ਇੱਕ ਲਹਿੰਗਾ ਤੱਕ ਲੈਣ ਦੀ ਔਕਾਤ ਨਹੀਂ ਹੈ। ਸਿੰਮੀ ਨੇ ਇਹ ਸਾਰੀਆਂ ਗੱਲਾਂ ਸੁਣ ਲਈਆਂ ਤੇ ਆ ਕੇ ਰਮਨ ਨੂੰ ਕਿਹਾ, ਦੀਦੀ ਆਪਾਂ ਇੱਥੇ ਇੱਕ ਮਿੰਟ ਨਹੀਂ ਰੁਕਾਂਗੇ, ਹੁਣੇ ਆਪਣੇ ਘਰ ਚਲੇ ਜਾਵਾਂਗੇ। ਸਿੰਮੀ ਆਪਣੀ ਦੀਦੀ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ, ਇਸ ਕਰਕੇ ਉਹ ਕੁਝ ਨਾ ਬੋਲੀ। ਇੰਨੇ ਵਿੱਚ ਭਾਬੀ ਦੀ ਬੇਟੀ ਆਈ ਤੇ ਕਹਿਣ ਲੱਗੀ, ਆਹ ਵੇਖੋ ਮੈਨੂੰ ਕੀ ਮਿਲਿਆ, ਮੈਨੂੰ ਬੈੱਡ ਦੇ ਥੱਲਿਓਂ ਇੱਕ ਨੈਕਲਸ ਮਿਲਿਆ। ਇਹ ਭਾਬੀ ਦਾ ਉਹੀ ਨੈਕਲਸ ਸੀ ਜੋ ਮਿਲ ਨਹੀਂ ਸੀ ਰਿਹਾ। ਸਿੰਮੀ ਨੂੰ ਬਹੁਤ ਗੁੱਸਾ ਆਇਆ ਤੇ ਉਹ ਗਗਨ ਨੂੰ ਕਹਿਣ ਲੱਗੀ ਕਿ ਭਾਬੀ ਤੁਸੀਂ ਆਪਣਾ ਸਮਾਨ ਸੰਭਾਲ ਕੇ ਨਹੀਂ ਰੱਖਦੇ ਤੇ ਬਾਅਦ ਵਿੱਚ ਬੜੀ ਆਸਾਨੀ ਨਾਲ ਇਲਜ਼ਾਮ ਦੂਜਿਆਂ ਉੱਤੇ ਮੜ੍ਹ ਦਿੰਦੇ ਹੋ। ਮੈਨੂੰ ਯਾਦ ਹੈ ਕਿ ਜਦੋਂ ਤੁਹਾਡੀ ਗੋਦ ਭਰਾਈ ਸੀ ਤਾਂ ਤੁਸੀਂ ਉਦੋਂ ਵੀ ਮੋਤੀਆਂ ਵਾਲਾ ਹਾਰ ਐਵੇਂ ਹੀ ਕਿਚਨ ਦੀ ਟਰਾਲੀ ਵਿੱਚ ਰੱਖ ਦਿੱਤਾ ਸੀ ਤੇ ਬਾਅਦ ਵਿੱਚ ਸਾਰਿਆਂ ਦਾ ਬੈਗ ਚੈੱਕ ਕਰਨ ਲਈ ਕਹਿ ਦਿੱਤਾ। ਮੈਂ ਮੰਨਦੀ ਹਾਂ ਕਿ ਤੁਸੀਂ ਸਾਡੇ ਤੋਂ ਜ਼ਿਆਦਾ ਅਮੀਰ ਹੋ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਦੂਜਿਆਂ ਨੂੰ ਨੀਵਾਂ ਵਿਖਾਉਣਾ ਸ਼ੁਰੂ ਕਰ ਦਿਓ। ਜੇ ਤੁਹਾਡਾ ਰਵੱਈਆ ਅਜਿਹਾ ਹੀ ਰਿਹਾ ਤਾਂ ਤੁਹਾਡੇ ਘਰ ਕੋਈ ਨਹੀਂ ਆਏਗਾ। ਰਮਨ ਦੀਦੀ ਤੋਂ ਜਦੋਂ ਕੰਮ ਕਢਵਾਉਣਾ ਹੋਵੇ ਤਾਂ ਤੁਸੀਂ ਬੜੀ ਆਸਾਨੀ ਨਾਲ ਕਰਵਾ ਲੈਂਦੇ ਹੋ, ਪਰ ਅੱਜ ਤੁਸੀਂ ਉਹਨਾਂ 'ਤੇ ਇਲਜ਼ਾਮ ਮੜ੍ਹ ਦਿੱਤਾ। ਵਾਹ ਭਾਬੀ, ਮੈਨੂੰ ਪਤਾ ਹੈ ਕਿ ਤੁਸੀਂ ਕਿਸੇ ਵੀ ਕੰਮ ਵਾਲੀ ਤੋਂ ਕੋਈ ਵੀ ਕੰਮ ਕਰਵਾ ਸਕਦੇ ਹੋ, ਪਰ ਅੱਜ ਤੁਸੀਂ ਕੰਮ ਛੱਡ ਦਿੱਤਾ, ਜਾਣ ਬੁੱਝ ਕੇ ਕਿਸੇ ਕੰਮ ਵਾਲੀ ਨੂੰ ਨਹੀਂ ਬੁਲਾਇਆ ਤਾਂ ਕਿ ਰਮਨ ਦੀਦੀ ਉੱਠ ਕੇ ਘਰ ਦੇ ਸਾਰੇ ਕੰਮ ਕਰ ਦੇਵੇ। ਉਹਦੇ ਘਰ ਦੇ ਹਾਲਾਤ ਚੰਗੇ ਨਹੀਂ ਹਨ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਦਾ ਫਾਇਦਾ ਚੱਕੋ। ਉਹ ਤਾਂ ਦੀਦੀ ਹੀ ਸਾਫ਼ ਮੰਨਦੇ ਹਨ ਜੋ ਤੁਹਾਡਾ ਪਾਖੰਡ ਸਮਝ ਨਹੀਂ ਪਾਉਂਦੇ। ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਦੋਨੋਂ ਭੈਣਾਂ ਕੋਲੋਂ ਮਾਫੀ ਮੰਗੀ। ਭਾਬੀ, ਮਾਫੀ ਨਹੀਂ ਚਾਹੀਦੀ, ਪਰ ਇੰਨਾ ਜ਼ਰੂਰ ਹੈ ਕਿ ਤੁਸੀਂ ਆਪਣਾ ਸਮਾਨ ਸੰਭਾਲ ਕੇ ਰੱਖੋ। ਇਸ ਤਰ੍ਹਾਂ ਬੇਵਜ੍ਹਾ ਕਿਸੇ 'ਤੇ ਇਲਜ਼ਾਮ ਲਗਾਉਣਾ ਚੰਗੀ ਗੱਲ ਨਹੀਂ, ਰਮਨ ਨੇ ਹੌਲੀ ਜਿਹੀ ਕਿਹਾ। ਸਿੰਮੀ ਬੜੀ ਹੈਰਾਨੀ ਨਾਲ ਬੋਲੀ ਕਿ ਦੀਦੀ, ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਤੁਸੀਂ ਆਰਾਮ ਨਾਲ ਬੋਲ ਰਹੇ ਹੋ। ਤੁਸੀਂ ਮਹਾਨ ਹੋ ਜੋ ਅਜੇ ਵੀ ਇਹਨਾਂ ਨਾਲ ਸ਼ਾਂਤੀ ਨਾਲ ਗੱਲ ਕਰ ਰਹੇ ਹੋ। ਪਰ ਮੈਂ ਇਹ ਸਾਫ਼-ਸਾਫ਼ ਕਹਿ ਦੇਣਾ ਚਾਹੁੰਦੀ ਹਾਂ ਕਿ ਜਿੱਥੇ ਮੇਰਾ ਤੇ ਮੇਰੀ ਭੈਣ ਦਾ ਮਾਣ ਸਨਮਾਨ ਨਹੀਂ ਹੁੰਦਾ, ਅਜਿਹੇ ਪੇਕਿਆਂ ਨਾਲ ਮੇਰਾ ਕੋਈ ਵਾਸਤਾ ਨਹੀਂ।
ਅਜਿਹੇ ਪੇਕਿਆਂ ਤੋਂ ਤਾਂ ਅਸੀਂ ਬਿਨਾਂ ਹੀ ਚੰਗੀਆਂ। ਰਵਿੰਦਰ ਬੋਲਿਆ, ਨਹੀਂ ਦੀਦੀ, ਪਲੀਜ਼ ਇਸ ਤਰ੍ਹਾਂ ਨਾ ਕਹੋ, ਗਗਨ ਵੱਲੋਂ ਮੈਂ ਮਾਫੀ ਮੰਗਦਾ, ਪਰ ਕਦੇ ਪੇਕੇ ਨਾ ਆਉਣ ਦੀ ਗੱਲ ਨਾ ਕਹਿਣਾ। ਰਮਨ ਬੋਲੀ, ਵੀਰੇ ਤੇਰੇ ਵਿੱਚੋਂ ਮਾਂ-ਬਾਪ ਦਾ ਅਕਸ ਦਿਖਾਈ ਦਿੰਦਾ ਹੈ, ਨਹੀਂ ਤਾਂ ਅਜਿਹੀ ਕੋਈ ਗੱਲ ਨਹੀਂ ਕਿ ਮੈਂ ਕੁਝ ਸਮਝ ਨਹੀਂ ਸਕਦੀ। ਬਸ ਇਸੇ ਕਰਕੇ ਚੁੱਪ ਰਹਿੰਦੀ ਹਾਂ ਕਿ ਮੇਰਾ ਪੇਕਿਆਂ ਨਾਲ ਨਾਤਾ ਬਣਿਆ ਰਹੇ। ਸਿੰਮੀ ਕਹਿਣ ਲੱਗੀ, ਵੀਰੇ ਤੇਰੇ ਕਰਕੇ ਹੀ ਅਸੀਂ ਇੱਥੇ ਆਉਂਦੇ ਹਾਂ, ਨਹੀਂ ਤਾਂ ਗਗਨ ਭਾਬੀ ਦਾ ਵਿਵਹਾਰ ਅਜਿਹਾ ਹੁੰਦਾ ਹੀ ਨਹੀਂ ਕਿ ਅਸੀਂ ਦੁਬਾਰਾ ਆਈਏ ਜਾਂ ਸਾਡਾ ਇੱਥੇ ਆਉਣ ਦਾ ਮਨ ਕਰੇ। ਰਮਨ ਤੇ ਸਿੰਮੀ ਨੇ ਆਪਣੇ ਭਾਬੀ ਨੂੰ ਮਾਫ਼ ਤਾਂ ਕਰ ਦਿੱਤਾ, ਪਰ ਉੱਥੇ ਆਉਣਾ ਬਹੁਤ ਘੱਟ ਕਰ ਦਿੱਤਾ। ਜਿਹੜੀ ਜਗ੍ਹਾ 'ਤੇ ਬੰਦੇ ਦੇ ਸਵੈਮਾਨ ਨੂੰ ਧੱਕਾ ਲੱਗਦਾ, ਉੱਥੇ ਉਸਦਾ ਆਉਣ ਨੂੰ ਦਿਲ ਨਹੀਂ ਕਰਦਾ, ਉਸਦਾ ਮੋਹ ਖਤਮ ਹੋ ਜਾਂਦਾ ਹੈ। ਅਜਿਹਾ ਉਹਨਾਂ ਦੋਨਾਂ ਭੈਣਾਂ ਨਾਲ ਹੋਇਆ। ਭਾਬੀ ਦੇ ਅਜਿਹੇ ਰਵੱਈਏ ਕਾਰਨ ਉਹਨਾਂ ਦਾ ਪੇਕਿਆਂ ਨਾਲੋਂ ਮੋਹ ਟੁੱਟ ਗਿਆ। ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਦੇ ਰਹੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਧੰਨਵਾਦ ਜੀ।